ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ JEETKVLOGS ਦੇ ਵਿੱਚ। ਤੇ ਅੱਜ ਤੁਹਾਨੂੰ ਲੈ ਕੇ ਜਾਂਦੇ ਇੱਕ ਹੋਰ ਗੋਂਪੇ 'ਚ। ਇੱਥੋਂ ਤਕਰੀਬਨ ਮੰਨ ਕੇ ਚੱਲੋ ਵੀ ਪੰਦਰਾਂ ਕਿਲੋਮੀਟਰ ਦੂਰ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਏਰੀਆ ਹੈ ਇਹ ਸਾਈਡ ਦਾ। ਇੱਕ ਹਿਸਾਬ ਦਾ ਪਿੰਡਾਂ ਦਾ ਏਰੀਆ ਆ ਜਾਂਦਾ ladakh ਦਾ। ਤੇ ਕਿੱਦਾਂ ਦਾ ਏਰੀਆ ਵਾ, ਕਿੱਦਾਂ ਦੇ ਘਰ ਬਾਹਰ ਆ ਲੋਕਾਂ ਦੇ। ਇੱਥੇ ਘਰ ਬਹੁਤ ਜ਼ਿਆਦਾ ਖੁੱਲ੍ਹੇ ਆ ਲੋਕਾਂ ਦੇ, ਉਹ ਵੀ ਤੁਹਾਨੂੰ ਦੱਸਦੇ ਆ। ਬਹੁਤ ਬਹੁਤ ਏਰੀਆ ਘੇਰਿਆ ਲੋਕਾਂ ਨੇ ਇੱਧਰ ਘਰਾਂ ਦਾ। ਤੇ ਬਾਕੀ ਵਿਊ ਤੁਹਾਨੂੰ ਦਿਖਾਵਾਂਗੇ ਸਾਰਾ, ਤੇ ਬਣੇ ਰਹੋ ਸਾਡੇ ਵਲੋਗ ਦੇ ਨਾਲ। ਜਿਹੜਾ ਜਾਣ ਡਿਆ ਦੇਖੋ, ਛੋਟਾ ਜਿਹਾ ਰੋਡ ਜਿੱਦਾਂ ਸਾਡੇ ਪਿੰਡਾਂ ਨੂੰ ਜਾਂਦਾ। ਤੇ ਉਹ ਸਾਹਮਣੇ ਉਹ ਗੁੰਪਾ, ਇੱਥੋਂ ਮੈਂ ਰੁਕ ਕੇ ਤੇ ਤੁਹਾਨੂੰ ਜ਼ੂਮ ਕਰਕੇ ਦੱਸਦਾ, ਥੋੜ੍ਹੀ ਸਾਫ਼ ਜਗ੍ਹਾ ਆਉਂਦੀ ਹੈ। ਤੇ ਤੇ ਇੱਧਰ ਪਹਾੜ ਆ, ਪਹਾੜੀ ਦੇ ਉੱਤੇ ਗੁੰਪਾ ਬਣਿਆ ਹੋਇਆ। ਉਹ ਉਹ ਉੱਥੋਂ ਇੱਥੋਂ ਲੱਭ ਜਾਣਾ, ਤੁਹਾਨੂੰ ਦੱਸਦਾ ਮੈਂ। ਇਹ ਆਹ ਚੈੱਕ ਕਰੋ, ਇਹ ਉਹ ਸਾਹਮਣੇ ਚੈੱਕ ਕਰੋ। ਆਹ ਗੁੰਪੇ 'ਚ ਤੁਹਾਨੂੰ ਅੱਜ ਲੈ ਕੇ ਜਾਂਦੇ ਆ। ਤੇ ਉੱਤੇ ਬਰਫ਼ ਵਾਲੇ ਪਹਾੜ ਆ, ਅੱਜ ਬੱਦਲਵਾਈ ਹੋਈ ਦੀ ਆ ਤੇ ਤਕਰੀਬਨ ਥੋੜ੍ਹੇ ਦਿਨ ਬੱਦਲਵਾਈ ਰਹਿਣੀ ਹੈ ਤੇ ਠੰਡ ਹੋ ਚੁੱਕੀ ਆ। ਮੌਸਮ ਵਿੱਚੋਂ ਗਰਮ ਹੋ ਜਾਂਦਾ, ਵਿੱਚ ਠੰਡਾ ਹੋ ਜਾਂਦਾ। ਤੇ ਲੈ ਕੇ ਜਾਂਦੇ ਆ, ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਗੁੰਪਾ। ਦੇਖੋ, ਏਰੀਆ ਚੈੱਕ ਕਰੋ ਉੱਧਰ ਦਾ, ਸੁੰਨ ਮਸਾਨ ਸੜਕ ਆ। ਤੇ ਦੇਖੋ, ਪੂਰੀ ਸੁੰਨ ਮਸਾਨ ਸੜਕ ਆ ਇਹ, ਜਿੱਦਾਂ ਸਾਡੇ ਵੀ ਪਿੰਡਾਂ ਨੂੰ ਜਾਂਦੀ ਆ। ਤੇ ਗੈਸਟ ਹਾਊਸ ਲੋਕਾਂ ਨੇ ਬਣਾਏ ਆ ਇੱਥੇ, ਉਹ ਵੀ ਲੋਕੀ ਰਹਿੰਦੇ। ਜ਼ਿਆਦਾਤਰ ਇਸ ਜ਼ਿਆਦਾਤਰ ਇਸ ਏਰੀਏ ਦੇ ਵਿੱਚ ਅੰਗਰੇਜ਼ ਲੋਕ ਰਹਿੰਦੇ ਆ ਗਏ ਨਾ ਪਿੰਡਾਂ ਵਗੈਰਾ 'ਚ। ਤੇ ਆ ਜਿੰਨਾ ਵਾ ਸਾਰੇ ਘਰ, ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਣਾ। ਇੱਕ ਰੋਡ ਆਣਾ ਇੱਕ ਹੋਰ, ਉੱਥੋਂ ਤੇ ਮੈਂ ਤੁਹਾਨੂੰ ਤੁਹਾਨੂੰ ਘਰ ਦਿਖਾਣਾ ਜਾ ਕੇ। ਦੇਖਿਓ ਕਿੰਨੇ ਕਿੰਨੇ ਖੁੱਲ੍ਹਿਆ ਹੁਣ। ਆਹ ਘਰ ਹੀ ਦੇਖ ਲਓ, ਆਹ ਘਰ ਆ ਤੇ ਚੈੱਕ ਕਰੋ, ਆਹ ਗੇਟ ਲੱਗਾ। ਉਹ ਸਾਰਾ ਏਰੀਆ ਦੇਖੋ ਆ ਜਿੰਨਾ ਵਾ। ਤੇ ਇਹ ਤਾਂ ਛੋਟੇ ਆ ਜੀ, ਅੱਗੇ ਜਾ ਕੇ ਤੁਹਾਨੂੰ ਮੈਂ ਦੱਸਾਂਗਾ, ਅੱਗੇ ਤੇ ਬਹੁਤ ਵੱਡੇ ਘਰ ਆ ਤੇ ਉਹ ਮੈਂ ਤੁਹਾਨੂੰ ਦਿਖਾਣਾ ਜਾ ਕੇ। ਤੇ ਬਾਕੀ ਗੋਂਪੇ ਦੇ ਦਰਸ਼ਨ ਤੁਹਾਨੂੰ ਅੱਗੇ ਹੁੰਦੇ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਮੌਸਮ ਖਰਾਬ ਦੱਸਿਆ ਵਾ। ਤੇ ਸਾਹਮਣੇ ਵਾਲੇ ਜਿਹੜੇ ਪਹਾੜ ਆ, ਮੈਂ ਤੁਹਾਨੂੰ ਦੱਸਦਾ, ਉਹ ਤੁਹਾਨੂੰ ਫਿਰ ਦੱਸਾਂਗੇ। ਹੁਣ ਤੇ ਕੁਝ ਵੀ ਨਹੀਂ ਹੈ ਭਰੇ ਹੋਏ। ਤੇ ਫਿਰ ਸਾਹਮਣੇ ਵਾਲੇ ਜਿਹੜੇ ਪਹਾੜ ਆ, ਇਹ ਬਰਫ਼ ਨਾਲ ਭਰੇ ਹੋਣੇ ਆ, ਉਹਨਾਂ ਦੇ ਤੇ ਪੈਣੀ ਪੈਣੀ ਆ ਜਿਹੜੇ ਉੱਧਰ ਆ ਜ਼ਿਆਦਾ। ਤੇ ਜਿਹੜੇ ਇਹ ਵੀ ਆ ਦੇਖਿਓ, ਕਿਉਂਕਿ ਮੌਸਮ ਜ਼ਿਆਦਾ ਹੀ ਖਰਾਬ ਦੱਸਿਆ ਵਾ। ਤਕਰੀਬਨ ਮੰਨ ਕੇ ਚੱਲੋ ਵੀ ਤੁਸੀਂ ਘੱਟੋ ਘੱਟ ਛੇ ਜੂਨ ਤੱਕ ਮੌਸਮ ਖਰਾਬ ਆ, ਛੇ ਸੱਤ ਜੂਨ ਤੱਕ। ਤੇ ਸਨੋਫਾਲ ਉੱਤੇ ਪਹਾੜਾਂ ਤੇ ਪੈਣੀ ਪੈਣੀ ਆ ਹੋ। ਤੇ ਇਹ ਉਹ ਵਾਲਾ ਰੋਡ ਆ ਗਿਆ ਜਿਹੜੇ ਰੋਡ ਦੀ ਮੈਂ ਤੁਹਾਨੂੰ ਗੱਲ ਕਰਨ ਡਿਆ ਸੀ। ਆਹ ਘਰ ਚੈੱਕ ਕਰੋ, ਇੱਥੋਂ ਕੰਧ ਸ਼ੁਰੂ ਹੁੰਦੀ ਆ ਤੇ ਘਰ ਦੇ ਅੰਦਰ ਦਰਖਤ ਵੇਖੋ ਜਿੰਨੇ ਲੱਗੇ ਆ। ਇਹ ਸਾਰਾ ਹੀ ਪਿੱਛੇ ਤੱਕ ਘਰ ਬਹੁਤ ਪਿੱਛੇ ਆ ਜੀ। ਤੇ ਉਹ ਦੇਖੋ, ਇਹ ਸਾਰਾ ਘਰ ਹੀ ਆ। ਤੇ ਅੱਗੇ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਬਹੁਤ ਬਹੁਤ ਖੁੱਲ੍ਹੇ ਘਰ ਆ ਲੋਕਾਂ ਦੇ ਇੱਥੇ। ਤੇ ਇੱਧਰ ਉਹ ਗੁੰਪਾ ਜਿੱਧਰ ਤੇ ਜਿੱਧਰ ਅਸੀਂ ਜਾਣਾ ਵਾ। ਤੇ ਤੇ ਅਸੀਂ ਜਾ ਰਹੇ ਹਾਂ ਰਸਤੇ 'ਚ ਤੇ ਤੁਹਾਨੂੰ ਮੈਂ ਦਿਖਾਣਾ ਵਿਊ ਇੱਥੋਂ ਦਾ ਤੇ ਰੋਡ ਵੀ ਮੈਂ ਤੁਹਾਨੂੰ ਦੱਸਦਾ ਤੇ ਗੋਂਪਾ ਵੀ ਦੱਸਦਾ ਜਿੱਥੇ ਜਾਣਾ ਵਾ। ਪਹਿਲੇ ਨੰਬਰ ਤੇ ਵਿਊ ਚੈੱਕ ਕਰੋ, ਦੇਖੋ ਏਰੀਆ, ਏਰੀਆ ਚੈੱਕ ਕਰੋ ਤੁਸੀਂ। ਆਹ ਰੋਡ ਚੈੱਕ ਕਰੋ ਜਿੱਥੇ ਮੈਂ ਜਾ ਰਿਹਾ, ਦੂਰ ਦੂਰ ਤੱਕ ਵੇਖੋ ਕੋਈ ਸੜਕ ਨਹੀਂ, ਗੱਡੀ ਨਹੀਂ ਆਉਣੀ ਦੀ ਕੋਈ। ਤੇ ਇਹ ਸਾਰਾ ਇੱਧਰ ਨੂੰ ਵਿਊ ਚੈੱਕ ਕਰੋ ਤੁਸੀਂ, ਕਿਆ ਸੋਹਣਾ ਵਿਊ ਆ, ਓਹੋ ਨਜ਼ਾਰੇ ਆ ਪੂਰੇ। ਤੇ ਉਹ ਜਿਹੜੀ ਬਰਫ਼ ਪਈ ਆ ਉਹ ਪਹਾੜਾਂ ਤੇ, ਉਹ ਰਾਤੀ ਪਈ ਆ, ਥੋੜ੍ਹੀ ਰਾਤੀ ਪਈ ਆ, ਪਹਿਲਾਂ ਵੀ ਬਰਫ਼ ਹੈਗੀ ਉਹਨਾਂ ਦੇ, ਪਰ ਰਾਤੀ ਬੱਦਲਵਾਈ ਸੀ ਤੇ ਉਹਦੇ ਕਰਕੇ ਥੋੜ੍ਹੀ ਬਰਫ਼ ਰਾਤੀ ਫੇਰ ਪਈ ਪਹਾੜਾਂ ਦੇ। ਤੇ ਆ ਉੱਪਰ ਜਿਹੜਾ ਗੋਂਪਾ ਜਿੱਧਰ ਅਸੀਂ ਜਾਣ ਡੇ, ਉਹ ਆਹ ਵਾਲਾ ਗੋਂਪਾ ਆ, ਆਹ ਦੇਖੋ। ਤੇ ਉੱਤੋਂ ਜਾ ਕੇ ਤੁਹਾਨੂੰ ਵਿਊ ਦੱਸਾਂਗੇ ਕਿੱਦਾਂ ਦਾ ਵਿਊ ਲੱਗਦਾ। ਤੇ ਫਿਲਹਾਲ ਏਰੀਆ ਚੈੱਕ ਕਰੋ, ਪੂਰਾ ਖੁੱਲ੍ਹਾ ਏਰੀਆ ਵਾ ਤੇ ਜਿੰਨੀ ਮਰਜ਼ੀ ਇੱਥੇ ਕ੍ਰਿਕਟ ਖੇਲੋ ਆ ਕੇ, ਨਾ ਕਿਸੇ ਨੇ ਤੁਹਾਨੂੰ ਇੱਥੇ ਰੋਕਣਾ ਤੇ ਨਾ ਟੋਕਣਾ। ਤੇ ਦੂਜੀ ਗੱਲ ਵੀ ਜੇ ਮੈਂ ਅੱਜ ਦੇ ਟੈਂਪਰੇਚਰ ਦੀ ਗੱਲ ਕਰਾਂ ਤੇ ਲਦਾਖ ਦਾ, ਲੇਹ ਦਾ ਅੱਜ ਦਾ ਟੈਂਪਰੇਚਰ ਚੱਲ ਰਿਹਾ ਵਾ ਗਿਆਰਾਂ ਡਿਗਰੀ ਦੇ ਕਰੀਬ। ਤੇ ਇਹ ਡ- ਗਿਆਰਾਂ ਤੋਂ ਪੰਜ ਤੱਕ ਪਹੁੰਚ ਜਾਣਾ, ਦਿਨ ਦੀ ਗੱਲ ਮੈਂ ਕਰ ਰਿਹਾ, ਦਿਨ ਦਾ ਟੈਂਪਰੇਚਰ ਆਉਣ ਵਾਲੇ ਦਿਨਾਂ ਵਿੱਚ, ਕਿਉਂਕਿ ਬੱਦਲਵਾਈ ਹੋਣੀ ਹੈ, ਮੌਸਮ ਜਿਹੜਾ ਵਾ ਉਹ ਖਰਾਬ ਹੋਣਾ, ਤੇ ਜਿਹਦੇ ਕਰਕੇ ਪੰਜ ਡਿਗਰੀ ਤੱਕ ਦਿਨ ਦਾ ਟੈਂਪਰੇਚਰ ਪਹੁੰਚ ਜਾਣਾ, ਤੁਸੀਂ ਆਪੇ ਸੋਚੋ। ਤੇ ਅਸੀਂ ਲਾਗੇ ਆਈ ਜਾਣ ਡੇ ਆ ਜਿਉਂ ਜਿਉਂ। ਆਹ ਦੇਖੋ, ਤੇ ਇਹ ਤਕਰੀਬਨ ਹਜੇ ਵੀ ਮੰਨ ਕੇ ਚੱਲੋ ਤੁਸੀਂ ਵੀ ਇਹ ਘੱਟੋ ਘੱਟ ਅੱਠ ਨੌ ਕਿਲੋਮੀਟਰ ਹੋਣਾ ਉਹ ਜਿਹੜਾ ਗੁੰਪਾ ਸਾਹਮਣੇ, ਘੁੰਮ ਕੇ ਜਾਣਾ ਪੈਣਾ ਸਾਨੂੰ। ਆਹ ਦੇਖੋ, ਮੈਂ ਤੁਹਾਨੂੰ ਪੂਰਾ ਫੁੱਲ ਜ਼ੂਮ ਕਰਕੇ ਦੱਸਦਾ, ਇੱਥੇ ਜਾਣਾ ਸੀ। ਤੇ ਉੱਪਰ ਪਹਾੜੀ ਦੇ ਉੱਤੇ ਗੁੰਪਾ ਹੈਗਾ ਤੇ ਉੱਤੇ ਜਾ ਕੇ ਠੰਡ ਦਾ ਵੀ ਥੋੜ੍ਹਾ ਫਰਕ ਪੈਣਾ, ਕਾਫੀ ਜ਼ਿਆਦਾ ਠੰਡ ਦਾ ਉੱਤੇ ਫਰਕ ਪੈਣਾ ਕਿਉਂਕਿ ਉਹ ਉਚਾਈ ਤੇ ਆ। ਤੇ ਬਾਕੀ ਉੱਥੇ ਪਹੁੰਚ ਕੇ ਉੱਥੋਂ ਦਾ ਤੁਹਾਨੂੰ ਦੱਸਦੇ ਆ। ਤੇ ਉਸ ਤੋਂ ਪਹਿਲਾਂ ਤੁਸੀਂ ਸਾਰਾ ਵਿਊ ਚੈੱਕ ਕਰੋ, ਕਿਆ ਬਾਤ ਆ। ਮੈਂ ਕਹਿਣਾ ਵੀ ਮੈਂ ਕਹਿੰਦਾ ਵੀ ਸੱਚੀ ਜੇ ਕਰਨ ਔਜਲੇ ਨੇ ਇੰਨੀ ਗੱਲ ਕਹੀ ਹੈ ਨਾ ਵੀ ਤੇਰੀ ਖੂਬਸੂਰਤੀ ਲਦਾਖ ਜਿਵੇਂ ਲੇਹ ਕੁੜੇ, ਤੇ ਉਹਨੇ ਐਵੇਂ ਨਹੀਂ ਆਪਣੇ ਗਾਣੇ 'ਚ ਲਿਖਤਾ। ਇਹਦੇ ਪਿੱਛੇ ਕਾਰਨ ਹੀ ਇਹੀ ਆ, ਤੁਸੀਂ ਚੈੱਕ ਏਰੀਆ ਨਾ ਕਿਸੇ ਹੋਰ ਜਗ੍ਹਾ ਦਾ ਹੋਣਾ ਤੇ ਨਾ ਹੈਗਾ ਆ। ਤੇ ਨੇਚਰ ਇੱਥੋਂ ਦਾ ਇੰਨਾ ਵਧੀਆ ਵਾ, ਕੋਈ ਪੋਲਿਊਸ਼ਨ ਨਹੀਂ ਇੱਥੇ, ਕੋਈ ਮੱਖੀ ਨਹੀਂ, ਕੋਈ ਮੱਛਰ ਨਹੀਂ, ਤੇ ਮੌਸਮ ਇੰਨਾ ਵਧੀਆ ਰਹਿੰਦਾ ਇੱਥੋਂ ਦਾ, ਕਲੀਅਰ ਵੈਦਰ ਹੁੰਦਾ ਵਾ, ਪਾਣੀ ਇੰਨਾ ਨੈਚੁਰਲ ਆ, ਇੰਨਾ ਸਾਫ਼ ਪਾਣੀ ਇੱਥੋਂ ਦਾ ਵੀ ਸਭ ਕੁਝ ਜੋ ਇੱਕ ਖੂਬਸੂਰਤੀ ਵਿੱਚ ਹੁੰਦਾ ਵਾ ਉਹ ਸਭ ਕੁਝ ਇੱਥੇ ਤੁਹਾਨੂੰ ਮਿਲ ਜਾਏਗਾ। ਇਸੇ ਕਰਕੇ ਕਰਨ ਔਜਲੇ ਤੇਰੀ ਖੂਬਸੂਰਤੀ ਲਦਾਖ ਜਿਵੇਂ ਲੇਹ ਕੁੜੇ, ਐਵੇਂ ਨਹੀਂ ਉਹਨੇ ਆਪਣੇ ਗਾਣੇ 'ਚ ਲਿਖਤਾ। ਤਾਂ ਸੱਚੀ ਇਹ ਇੰਨਾ ਸੋਹਣਾ ਵਾ। ਤੇ ਅੱਗੇ ਜਾ ਕੇ ਤੁਹਾਨੂੰ ਗੋਂਪੇ ਦੇ ਵੀ ਦਰਸ਼ਨ ਕਰਾਉਂਦੇ ਆ। ਤੇ ਇਸ ਟਾਈਮ ਮੈਂ ਮਾਥੋ ਗੋਂਪਾ ਦੇ ਰਸਤੇ ਦੇ ਵਿੱਚ ਖੜਿਆ ਵਾਂ ਤੇ ਤੁਹਾਨੂੰ ਮੈਂ ਇੱਥੇ ਵਿਊ ਦੱਸਣ ਵਾਸਤੇ ਰੁਕਿਆ ਵਾਂ ਵੀ ਇੱਥੋਂ ਦਾ ਵਿਊ ਕਿੰਨਾ ਸੋਹਣਾ, ਇੱਥੋਂ ਦਾ ਲੈਂਡਸਕੇਪ, ਜਿਹਦੇ ਕਰਕੇ ਲਦਾਖ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਆ ਲੋਕੀ। ਵੀ ਜੇ ਕਰਨ ਔਜਲੇ ਨੇ ਇੰਨੀ ਗੱਲ ਕਹੀ ਆ ਵੀ ਤੇਰੀ ਖੂਬਸੂਰਤੀ ਲਦਾਖ ਜਿਵੇਂ ਲੇਹ ਕੁੜੇ, ਉਹਨੇ ਇਸੇ ਕਰਕੇ ਕਹੀ ਹੈ ਕਿਉਂਕਿ ਲਦਾਖ ਤੋਂ ਸੋਹਣਾ ਮੈਨੂੰ ਨਹੀਂ ਲੱਗਦਾ ਦੁਨੀਆ ਤੇ ਕੁਝ ਹੈਗਾ। ਇੱਥੋਂ ਦਾ ਲੈਂਡਸਕੇਪ, ਇੱਥੋਂ ਦੇ ਪਹਾੜ ਇੰਨੇ ਅਲੱਗ ਆ। ਹੁਣ ਮੈਂ ਬੋਲਣ ਡਿਆ ਤੇ ਮੇਰੀ ਆਵਾਜ਼ ਉਧਰੋਂ ਪਹਾੜ ਵਾਲੇ ਪਾਸੋਂ ਮੁੜ ਕੇ ਆਣ ਡਈ ਆ। ਹਜੇ ਮੈਂ ਬਿਲਕੁਲ ਸਾਫ਼ ਕਲੀਅਰ ਜਗ੍ਹਾ ਤੇ ਖਲੋਤਾ, ਮੈਂ ਕੋਈ ਪਹਾੜੀ ਤੇ ਨਹੀਂ ਖਲੋਤੇ ਦਾ, ਫੇਰ ਵੀ ਇਦਾਂ ਹੋਣ ਡਿਆ। ਤੇ ਮੈਂ ਹੁਣ ਤੁਸੀਂ ਵਿਊ ਚੈੱਕ ਕਰੋ, ਮੈਂ ਤੁਹਾਨੂੰ ਵਿਊ ਦੱਸਦਾ, ਪੂਰਾ ਰੋਟੇਟ ਕਰਕੇ ਮੈਂ ਤੁਹਾਨੂੰ ਵਿਊ ਦੱਸਾਂਗਾ। ਤੇ ਇੰਨਾ ਸੋਹਣਾ ਇੱਥੋਂ ਦਾ ਏਰੀਆ, ਹਵਾ ਚੱਲ ਰਹੀ ਹੈ, ਠੰਡਾ ਮੌਸਮ ਆ। ਤੇ ਮੈਂ ਬੈਕ ਕੈਮਰਾ ਕੈਮਰਾ ਕਰਕੇ ਤੁਹਾਨੂੰ ਦੱਸਦਾ। ਇਹ ਇਹ ਆ ਦੇਖੋ, ਮੈਂ ਤੁਹਾਨੂੰ ਘੁਮਾ ਕੇ ਦੱਸਦਾ, ਚੈੱਕ ਕਰੋ ਵਿਊ, ਮੈਂ ਜ਼ੂਮ ਕਰਦਾ। ਉਹ ਉੱਤੇ ਪਹਾੜਾਂ ਦੇ ਉੱਤੇ ਬਰਫ਼ ਪਈ ਹੋਈ ਆ ਤੇ ਇਹ ਏਰੀਆ ਚੈੱਕ ਕਰੋ ਤੁਸੀਂ। ਕੁਝ ਪਹਾੜਾਂ ਤੇ ਧੁੱਪ ਪੈਣ ਡਈ, ਕੁਝ ਤੇ ਬੱਦਲਵਾਈ ਹੋਈ ਆ, ਇਹਦੇ ਕਰਕੇ ਛਾਂ ਵਾ। ਤੇ ਠਿਕਸੇ ਮੋਨੈਸਟਰੀ ਜਿੱਥੇ ਅਸੀਂ ਰਹਿੰਦੇ ਆ, ਆਹ ਠਿਕਸੇ ਮੋਨੈਸਟਰੀ ਆ ਦੇਖੋ, ਆਹ ਠਿਕਸੇ ਮੋਨੈਸਟਰੀ ਜਿੱਥੇ ਅਸੀਂ ਰਹਿੰਦੇ ਆ, ਉਹ ਥੱਲੇ ਸਾਡਾ ਘਰ ਹੈ ਬਿਲਕੁਲ। ਤੇ ਬਾਕੀ ਏਰੀਆ ਚੈੱਕ ਕਰੋ ਤੁਸੀਂ, ਆਹ ਦੇਖੋ ਕਿਆ ਸੋਹਣਾ ਵਾ। ਉਹ ਪਿੱਛੇ ਵੀ ਦੇਖੋ ਇੱਕ ਪਿੰਡ ਵਸੇ ਦਾ ਪਹਾੜ ਦੇ ਵਿੱਚ, ਆਹ ਦੇਖੋ ਦੂਰ ਤੱਕ। ਤੇ ਇਹ ਚੈੱਕ ਕਰੋ ਤੁਸੀਂ ਏਰੀਆ। ਤੇ ਸੜਕ ਬਿਲਕੁਲ ਸਾਫ਼, ਹੁਣ ਮੇਰੇ ਲਾਗੋਂ ਗੱਡੀ ਲੰਘਣ ਲੱਗੀ ਇੱਕ, ਬਿਲਕੁਲ ਕਲੀਅਰ ਰੋਡ ਆ। ਤੇ ਇਧਰੋਂ ਚੈੱਕ ਕਰੋ ਹੁਣ ਤੁਸੀਂ, ਆਹ ਜਿਹੜੀ ਪਹਾੜੀ ਆਣੀ ਹੈ, ਦੇਖੋ ਏਰੀਆ। ਬਾਈ ਇੱਥੇ ਤਾਂ ਅਸੀਂ ਕ੍ਰਿਕਟ ਖੇਲੀਏ ਤਾਂ ਅਸੀਂ ਥੱਕੀਏ ਨਾ ਖੇਲ ਖੇਲ ਕੇ, ਤੇ ਨਾ ਇੱਥੇ ਗੇਂਦ ਗਵਾਚੀ ਨਾ ਕੁਝ। ਜਿੰਨਾ ਤੁਹਾਨੂੰ ਆਹ ਸਾਫ਼ ਏਰੀਆ ਲੱਭ ਰਿਹਾ ਵਾ ਨਾ, ਇਹ ਘੱਟੋ ਘੱਟ ਸੱਤ ਅੱਠ ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲਿਆ ਹੈ, ਜਿੰਨਾ ਖਾਲੀ ਏਰੀਆ। ਤੇ ਜੇ ਕੋਈ ਉੱਤਰੋਂ ਉਹ ਉੱਥੋਂ ਕੋਈ ਛੱਕਾ ਮਾਰਦਾ ਵਾ ਤੇ ਗੇਂਦ ਸਿੱਧਾ ਹੀ ਮੰਨ ਕੇ ਚੱਲੋ ਵੀ ਤਿੰਨ ਚਾਰ ਕਿਲੋਮੀਟਰ ਦੂਰ ਉਹ ਥੱਲੇ ਆ ਕੇ ਰੁਕਣੀ, ਉਹ ਤੋਂ ਬਿਨਾਂ ਰੁਕਣੀ ਨਹੀਂ, ਕਿਉਂ ਵੀ ਢਲਾਅ ਬਣੇ ਦਾ ਥੱਲੇ ਨੂੰ, ਉਹਦੇ ਕਰਕੇ। ਤੇ ਬਹੁਤ ਸੋਹਣਾ ਏਰੀਆ ਵਾ, ਚੈੱਕ ਕਰੋ ਤੁਸੀਂ। ਹਵਾ ਚੱਲ ਰਹੀ, ਬੱਦਲਵਾਈ ਹੋਈ ਦੀ ਆ, ਟੈਂਪਰੇਚਰ ਕਰੰਟ ਹੈਗਾ ਗਿਆਰਾਂ ਕਿਲੋਮੀਟਰ। ਤੇ ਉਹ ਗੋਂਪੇ ਦੀ ਮੈਂ ਗੱਲ ਕਰ ਰਿਹਾ ਸੀ, ਉਹ ਗੋਂਪੇ 'ਚ ਜਾਣਾ ਸੀ। ਆਹ ਦੇਖੋ, ਤੇ ਉੱਤੇ ਨਾਲ ਹੀ ਪਹਾੜ ਬਰਫ਼ ਵਾਲੇ। ਮੈਂ ਹੋਰ ਜ਼ੂਮ ਕਰਕੇ ਦੱਸਾਂ ਤੁਹਾਨੂੰ, ਇਹ ਗੋਂਪਾ ਤੇ ਇਹ ਹੈਗਾ ਮਾਥੋ ਗੋਂਪਾ। ਤੇ ਉੱਥੋਂ ਵੀ ਵਿਊ ਬਹੁਤ ਸੋਹਣਾ ਲੱਭਣਾ, ਤੇ ਉਹ ਵੀ ਜਾ ਕੇ ਮੈਂ ਤੁਹਾਨੂੰ ਉੱਥੋਂ ਵੀ ਵਿਊ ਦੱਸਾਂਗਾ। ਵੀ ਕਰਨ ਔਜਲੇ ਨੇ ਜੋ ਲਿਖਤਾ ਨਾ, ਤੇਰੀ ਖੂਬਸੂਰਤੀ ਲਦਾਖ ਜਿਵੇਂ ਲੇਹ ਕੁੜੇ, ਉਹਨੇ ਐਵੇਂ ਨਹੀਂ ਲਿਖਿਆ। ਇੱਥੋਂ ਦੀ ਖੂਬਸੂਰਤੀ ਹੈ ਹੀ ਨਹੀਂ ਕਿਤੇ ਹੋਰ। ਜਿੰਨਾ ਸੋਹਣਾ ਲਦਾਖ ਆ, ਜਿੰਨਾ ਸੋਹਣਾ ਲੈਂਡਸਕੇਪ ਲਦਾਖ ਦਾ, ਹੋਰ ਕਿਸੇ ਜਗ੍ਹਾ ਦਾ ਹੈ ਹੀ ਨਹੀਂ ਹੈ ਪੂਰੇ ਵਰਲਡ 'ਚ। ਤੁਸੀਂ ਕਿਤੇ ਵੀ ਘੁੰਮਣ ਚੱਲ ਜਾਓ, ਜੋ ਇੱਥੇ ਬਣ ਗਏ ਦਾ ਵਾ ਲਦਾਖ ਦੇ ਵਿੱਚ, ਪਤਾ ਨਹੀਂ ਕਦੋਂ ਦਾ ਬਣਿਆ ਦਾ, ਜਦੋਂ ਦੀ ਧਰਤੀ ਸ਼ੁਰੂ ਹੋਈ ਦੀ, ਧਰਤੀ ਬਣੀ ਹੈ, ਕਦੋਂ ਦਾ ਦੁਨੀਆ ਸ਼ੁਰੂ ਹੋਈ ਦੀ ਹੈ, ਕਦੋਂ ਦਾ ਇਹ ਸਭ ਕੁਝ ਬਣਿਆ, ਪਰ ਜਿਹੋ ਜਿਹੇ ਲੈਂਡਸਕੇਪ ਇੱਥੇ ਪਹਾੜ ਬਣ ਗਏ ਦੇ ਆ, ਮੈਨੂੰ ਨਹੀਂ ਲੱਗਦਾ ਕਿਤੇ ਹੋਰ ਹੋ ਸਕਦੇ ਆ ਤੇ ਨਾ ਹੀ ਬਣਨੇ ਆ। ਜੋ ਏਰੀਆ, ਆਹ ਦੇਖੋ, ਕਿਆ ਬਾਤ ਹੈ, ਇੰਨਾ ਸੋਹਣਾ ਏਰੀਆ ਦੇਖੋ।
ਬਾਈ ਨਹੀਂ ਰੀਸਾਂ, ਸੱਚੀ ਗੱਲ ਆ, ਲਦਾਖ ਦੀਆਂ ਨਹੀਂ ਰੀਸਾਂ। ਕਿਆ ਬਾਤ ਆ! ਉਹ ਉੱਤੇ ਉੱਚੇ ਪਹਾੜ, ਉਹਨਾਂ ਤੇ ਬਰਫ਼ ਪਈ ਹੋਈ ਆ। ਤੇ ਇਹ ਘੁੰਮਦੇ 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 ਤੁਸੀਂ ਦੇਖੋ, ਕਿਆ ਸੋਹਣਾ ਏਰੀਆ ਹੈ ਆ। ਜ਼ੂਮ ਕਰਕੇ ਉਹ ਹੋਰ ਉੱਚੇ ਪਹਾੜ ਆਏ ਨੇ। ਤੇ ਨਹੀਂ ਰੀਸ ਲਦਾਖ ਦੀ ਤੇ ਨਹੀਂ ਰੀਸ ਆ। ਹੁਣ ਚੈੱਕ ਕਰੋ ਤੁਸੀਂ, ਉਹ ਸਾਹਮਣੇ ਗੋਂਪਾ ਜਿਹਦੀ ਮੈਂ ਗੱਲ ਕਰ ਰਿਹਾ ਸੀ। ਆ ਦੇਖੋ, ਬਿਲਕੁਲ ਲਾਗੇ ਪਹੁੰਚ ਗਿਆ ਹੁਣ ਤੇ ਇਹ ਘੁੰਮ ਕੇ ਜਾਣਾ ਪੈਣਾ ਇਹਨੂੰ। ਤੇ ਲੱਗਣ ਨੂੰ ਸੜਕ ਪਲੇਨ ਲੱਗ ਰਹੀ ਹੈ, ਪਰ ਸਕੂਟਰੀ ਦਾ ਪੂਰਾ ਜ਼ੋਰ ਲੱਗ ਰਿਹਾ ਸੀ। ਹੈ ਉਚਾਈ ਤੇ ਆ, ਉੱਥੇ ਜਾਣ ਲੱਗੇ ਹੋਰ ਜ਼ੋਰ ਲੱਗਣਾ। ਤੇ ਉੱਥੋਂ ਜਾ ਕੇ ਤੁਹਾਨੂੰ ਬੈਕ ਸਾਈਡ ਵਾਲੇ ਜਿਹੜੇ ਪਹਾੜ ਆ, ਉਹ ਦੱਸਾਂਗਾ ਮੈਂ, ਕਿੰਨੇ ਸੋਹਣੇ ਪਹਾੜ ਆ ਉਹ। ਤੇ ਬਿਲਕੁਲ ਲਾਗੇ ਅਸੀਂ ਪਹੁੰਚ ਗਏ ਆ। ਅੱਗੇ ਉਹਦੇ ਅੰਦਰ ਜਾ ਕੇ ਤੁਹਾਨੂੰ ਦੱਸਦੇ ਆ ਕੀ ਆ, ਕੀ ਇੰਟੀਰੀਅਰ ਆ ਉਹਦੇ ਅੰਦਰ, ਕੀ ਕੁਝ ਹੈਗਾ। ਲੋ ਵੀ, ਇੱਥੋਂ ਸ਼ੁਰੂ ਹੁੰਦੀ ਆ ਗੋਂਪੇ ਦੀ ਚੜ੍ਹਾਈ ਤੇ ਘੁੰਮ ਕੇ ਹੀ ਜਾਣਾ ਵਾ। ਉਹ ਸਾਹਮਣੇ ਦੇਖੋ ਕਿੰਨਾ ਲਾਗੇ ਆ ਗਿਆ ਹੁਣ, ਆਹ ਦੇਖੋ। ਤੇ ਪਹਾੜੀ ਦੇ ਉੱਤੇ ਤੁਹਾਨੂੰ ਮੈਂ ਕਿਹਾ ਇਹ ਬਣਿਆ ਹੋਇਆ ਏ। ਤੇ ਠੰਡ ਦਾ ਫਰਕ, ਹਜੇ ਮੈਂ ਉੱਤੇ ਗਿਆ ਨਹੀਂ ਆ ਤੇ ਉੱਥੋਂ ਪਹਿਲਾਂ ਹੀ ਪੈ ਗਿਆ। ਹਵਾ ਬਹੁਤ ਠੰਡੀ ਚੱਲ ਪਈ ਆ ਤੇ ਥੱਲੇ ਇੰਨੀ ਠੰਡੀ ਹਵਾ ਨਹੀਂ ਪੈਣ ਡਈ ਜਿੰਨੀ ਥੱਲੇ ਹੀ। ਉੱਤੇ ਜਾ ਕੇ ਤੁਹਾਨੂੰ ਮੈਂ ਵਿਊ ਦੱਸਦਾ। ਤੇ ਇੱਥੇ ਹਵਾ ਜਿਹੜੀ ਆ ਉਹ ਜ਼ਿਆਦਾ ਠੰਡੀ ਹੋ ਗਈ ਆ। ਤੇ ਬਾਕੀ ਉੱਤੇ ਜਾ ਕੇ ਤੁਹਾਨੂੰ ਦਿਖਾਣੇ ਆ। ਉੱਤੇ ਜਾ ਕੇ ਤੇ ਹੋਰ ਪਹਾੜੀਆਂ ਜਿਹੜੀਆਂ ਪਿਛਲੀਆਂ ਵਾ ਬਰਫ਼ ਵਾਲੀਆਂ, ਉਹ ਸਾਰੀਆਂ ਲੱਭਣੀਆਂ ਤੇ ਦੱਸਦੇ ਆ ਤੁਹਾਨੂੰ ਜਾ ਕੇ। ਫਿਲਹਾਲ ਇਹ ਪਹਾੜ ਦੇਖੋ ਤੁਸੀਂ, ਰੁੱਖੇ ਪਹਾੜ ਆ, ਕੱਚੇ ਪਹਾੜ ਆ, ਮਤਲਬ ਵੀ ਇੱਥੇ ਪੱਥਰ ਦੇ ਪਹਾੜ ਆ ਜਿੰਨਾ ਉੱਤੇ ਉਗਦਾ ਹੀ ਕੱਖ ਨਹੀਂ ਆ ਗਿਆ। ਘਾਹ ਉਗ ਜਾਂਦਾ ਥੋੜਾ ਬਹੁਤਾ ਉਗ ਜੇ ਤੇ ਉਹ ਵੀ ਨਹੀਂ ਉੱਗਿਆ ਹੁੰਦਾ। ਤੇ ਫਰੈਸ਼ ਪਾਣੀ ਜਿਹੜਾ ਆਣ ਡਿਆ ਵਾ, ਉਹ ਮੈਂ ਤੁਹਾਨੂੰ ਦੱਸਦਾ ਵਾਂ। ਏਰੀਆ ਵੇਖੋ ਕਿੰਨਾ ਸੋਹਣਾ। ਤੇ ਇਧਰੋਂ ਜਾਣ ਦਾ ਰਸਤਾ ਆ ਸਾਹਮਣੇ ਹੀ ਆ। ਹਾਂ, ਇਧਰੋਂ ਜੀ ਸਿੱਧਾ ਜਾਣਾ। ਆ ਦੇਖੋ, ਪਾਣੀ ਆ ਰਿਹਾ, ਪਹਾੜ ਦੇ ਉੱਤੋਂ ਪਾਣੀ ਆਉਣ ਡਿਆ। ਲੋ ਬਈ, ਮਾਥੋ ਗੋਂਪਾ ਰੋਡ। ਤੇ ਇਦਾਂ ਲੱਗ ਰਿਹਾ ਸੀ ਜਿੱਦਾਂ ਉਧਰੋਂ ਦੂਸਰੀ ਸਾਈਡ ਤੋਂ ਜਾਣਾ ਉੱਪਰ, ਪਰ ਇਹਦੀ ਬੈਕ ਸਾਈਡ ਤੋਂ ਆ। ਪ੍ਰੋਪਰ ਪਿੰਡ ਆ ਜਿੱਥੇ ਅਸੀਂ ਆਏ ਆ ਦੂਰ ਲੇਹ ਦਾ। ਤੇ ਹੁਣ ਚੜ੍ਹਾਈ ਸ਼ੁਰੂ ਹੋਈ ਨਹੀਂ ਹੈ ਗੋਂਪੇ ਦੀ ਤੇ ਇਧਰੋਂ ਹੀ ਸ਼ਾਇਦ ਜਾਣਾ ਵਾ। ਐ ਇਧਰੋਂ, ਹਾਂ, ਇਧਰੋਂ ਉਧਰੋਂ ਕੋਈ ਜਾ। ਤੇ ਹੁਣ ਚੜ੍ਹਾਈ ਸ਼ੁਰੂ ਹੋਈ ਨਹੀਂ ਆ। ਦੇਖੋ, ਪ੍ਰੋਪਰ ਪਿੰਡ ਆ। ਲੋਕੀ ਇਹ ਦਿਨਾਂ 'ਚ ਖੇਤੀ ਕਰਦੇ ਆ, ਕਿਉਂਕਿ ਇਹ ਦਿਨਾਂ 'ਚ ਥੋੜਾ ਬਹੁਤਾ ਹਰਾ ਹੁੰਦਾ ਵਾ। ਸਿਆਲ 'ਚ ਤੇ ਬਹੁਤ ਜ਼ਿਆਦਾ ਇੱਥੇ ਠੰਡ ਪੈਂਦੀ ਆ। ਕੁਝ ਇਹ ਤੇ ਜਿਹੜਾ ਤੁਹਾਨੂੰ ਸਾਹਮਣੇ ਲੱਭ ਰਿਹਾ ਹਰਾ ਹੁਰਾ, ਇੱਥੇ ਕੱਖ ਨਹੀਂ ਹੁੰਦਾ, ਇੱਕ ਪੱਤਾ ਤੱਕ ਨਹੀਂ ਲੱਭਦਾ। ਤੇ ਜ਼ੋਰ ਲੱਗ ਰਿਹਾ ਹੁਣ ਆਪਣੀ ਸਕੂਟਰੀ ਦਾ, ਕਿਉਂਕਿ ਚੜ੍ਹਾਈ ਸ਼ੁਰੂ ਹੋ ਗਈ ਦੀ ਆ। ਉਹ ਉੱਥੇ ਜਾਣਾ ਸੀ। ਉਹ ਦੇਖੋ ਘੁੰਮ ਘੰਮ ਕੇ। ਤੇ ਇਹ ਪਹਾੜ ਦੇ ਨਾਲ ਨਾਲ ਮੇਰੇ ਹਿਸਾਬ ਨਾਲ ਰਸਤਾ ਹੋਣਾ ਵਾ, ਜਿੱਦਾਂ ਇਹ ਘੁਮਾਉਣ ਦੇ ਆ ਪੜਿਓ ਜੀ ਜਾ ਕੇ।
ਤੇ ਇਹ ਕਾਫੀ ਜ਼ਿਆਦਾ ਘੁੰਮਣਾ ਪੈ ਰਿਹਾ ਨੂੰ, ਉਹ ਪਹਾੜ ਦੇ ਨਾਲ ਨਾਲ ਪਰਲੇ ਪਾਸੇ ਰਸਤਾ ਮੇਰੇ ਹਿਸਾਬ ਨਾਲ ਨਾ। ਤੇ ਆਹ ਦੇਖੋ ਘਾਹ ਹੋ ਗਿਆ ਤੇ ਉਹ ਪਿੱਛੇ ਪਹਾੜ ਜਿਹੜੇ ਉੱਥੋਂ ਲੱਭਦੇ ਸੀ ਬੜੇ ਦੂਰ ਆ। ਆਹ ਆ ਗਏ ਜੇ ਲਾਗੇ ਪਹਾੜ ਉਹ ਵਾਲੇ, ਆਹ ਜੇ ਉੱਥੋਂ ਲੱਗਦਾ ਸੀ ਬੜੇ ਦੂਰ ਆ। ਵੇਖੋ ਜ਼ੋਰ ਵੇਖੋ ਕਿੱਦਾਂ ਲੱਗ ਰਿਹਾ ਸਕੂਟਰੀ ਦਾ। ਦੇਖੋ ਇਹ ਆਹ ਪੂਰੀ ਨੱਪਤੀ ਆ ਮੈਂ, ਆਹ ਵੇਖੋ ਇਹ ਆਹ ਪੂਰੀ ਨੱਪਤੀ ਹੈ ਨਾ, ਤੇ ਦੇਖੋ ਤੁਰ ਨਹੀਂ ਰਹੀ। ਇੱਥੋਂ ਪਤਾ ਲੱਗਦਾ ਵੀ ਕਿੰਨੀ ਜ਼ਿਆਦਾ ਇਹ ਚੜ੍ਹਾਈ ਆ ਇਹਦੀ, ਤੇ ਪੂਰੀ ਰੇਸ ਦੇਣ ਦੇ ਬਾਵਜੂਦ ਵੀ ਵੀਹ ਤੋਂ ਨਹੀਂ ਹਿੱਲਦੀ। ਤੇ ਬਾਕੀ ਆ ਏਰੀਆ ਚੈੱਕ ਕਰੋ, ਉਹ ਚੈੱਕ ਕਰੋ ਏਰੀਆ, ਬਹੁਤ ਸੋਹਣੇ ਪਹਾੜ ਉੱਧਰੋਂ ਪਿੱਛੇ ਬਰਫ਼ ਵਾਲੇ ਲੱਭਣ ਲੱਗ ਪਏ ਆ। ਤੇ ਅਸੀਂ ਗਲਤ ਪਾਸੇ ਤਾਂ ਨਹੀਂ ਆ ਗਏ ਕਿਤੇ? ਲੋ ਬਈ ਸ਼ੁਰੂ ਹੋ ਗਈ ਚੜ੍ਹਾਈ। ਤੇ ਦਰਖਤ ਚੈੱਕ ਕਰੋ, ਜਿਹੜਾ ਮੈਂ ਹਮੇਸ਼ਾ ਤੁਹਾਨੂੰ ਕਹਿੰਦਾ ਨਾ ਵੀ ਕਿਆ ਹਰਿਆਲੀ ਕਰਕੇ ਰੱਖੀ ਆ ਲਦਾਖ ਵਾਲਿਆਂ ਨੇ ਇੱਥੇ। ਆਹ ਚੈੱਕ, ਆਹ ਦੇਖੋ ਦਰਖਤ, ਆਹ ਪਿੱਛੇ ਵੇਖੋ, ਉਹ ਜੰਗਲ ਦੇ ਜੰਗਲ ਬਣਾਏ ਆ ਇਹਨਾਂ ਨੇ। ਜਿੱਥੇ ਇਹਨਾਂ ਨੂੰ ਖੁੱਲ੍ਹਾ ਏਰੀਆ ਲੱਭ ਜਾਂਦਾ ਵਾ ਤੇ ਉੱਥੇ ਦਰਖਤ ਲਾ ਦਿੰਦੇ ਆ। ਉੱਪਰ ਵੇਖੋ, ਇਹ ਗੋਂਪੇ ਨੂੰ ਜਾਣ ਦਾ ਰਸਤਾ ਵਾ। ਤੇ ਇੱਕ ਨਹੀਂ, ਆਹ ਦੇਖੋ ਭਰੇ ਪਏ ਆ, ਭਰੇ ਪਏ ਆ ਏਰੀਆ ਆਵੇ ਇੱਧਰ ਵੀ। ਆਹ ਦੇਖੋ, ਇਹੀ ਚੀਜ਼ ਮੈਨੂੰ ਖਾਸੀਅਤ ਲੱਗਦੀ ਹੈ ਇੱਥੋਂ ਦੀ ਕਿ ਇਸ ਚੀਜ਼ ਤੋਂ ਬੜੇ ਅਵੇਅਰ ਹੋਇਆ। ਦੇਖੋ ਹਰਿਆਲੀ, ਇਸ ਚੀਜ਼ ਤੋਂ ਬਹੁਤ ਅਵੇਅਰ ਹੋਇਆ ਸੀ। ਤੇ ਅੱਗੇ ਰਸਤਾ ਥੋੜ੍ਹਾ ਖਤਰਨਾਕ ਹੈ, ਥੋੜ੍ਹਾ ਧਿਆਨ ਨਾਲ ਸਕੂਟੀ ਚਲਾਉਂਦੇ ਅਸੀਂ, ਕਿਉਂਕਿ ਥੱਲੇ ਹੁਣ ਖੱਡਾਂ ਆਉਣ ਲੱਗ ਪਈਆਂ। ਤੇ ਉਹ ਸਾਹਮਣੇ ਆ ਗਿਆ ਜੇ ਗੋਂਪਾ, ਜਿਹੜਾ ਤੁਹਾਨੂੰ ਇੰਨਾ ਦੂਰ ਲੱਭ ਰਿਹਾ ਸੀ। ਤੇ ਉੱਤੋਂ ਜਾ ਕੇ ਤੁਹਾਨੂੰ ਵਿਊ ਦੱਸਦੇ ਆ, ਬਹੁਤ ਸੋਹਣਾ ਘੈਂਟ ਵਿਊ ਹੋਣਾ ਵਾ। ਤੇ ਪਾਰਕਿੰਗ ਆ, ਤੇ ਭੁੱਖ ਲੱਗੀ ਹੈ, ਜੇ ਕੁਝ ਖਾਣ ਨੂੰ ਉੱਥੇ ਮਿਲੇਗਾ ਤੇ ਕੁਝ ਖਾਣੇ ਵੀ ਆ, ਕੋਈ ਰੈਸਟੋਰੈਂਟ ਹੋਏਗਾ ਤੇ। ਤੇ ਆਹ ਦੇਖੋ, ਮੈਂ ਤੁਹਾਨੂੰ ਕਹਿਣਾ ਨਾ ਵੀ ਜੰਗਲ ਹੀ ਜੰਗਲ ਆ। ਆਹ ਦੇਖੋ ਜਿੱਥੇ ਲੱਭਿਆ ਇਹਨਾਂ ਨੂੰ ਖਾਲੀ ਜਗ੍ਹਾ, ਇਹਨਾਂ ਨੇ ਬਸ ਦਰਖਤ ਲਾ ਦਿੱਤੇ। ਦੇਖੋ ਕਿੰਨਾ ਸੋਹਣਾ ਏਰੀਆ, ਕਿੰਨਾ ਵਧੀਆ ਲੱਗਦਾ ਨਾ ਲੰਘ ਕੇ ਜਾਂਦੇ ਇੱਥੋਂ। ਇਹ ਚੀਜ਼ਾਂ ਇੱਥੇ ਦੇਖਣ ਨੂੰ ਮਿਲਦੀਆਂ ਨਹੀਂ ਲਦਾਖ 'ਚ, ਕਿਉਂਕਿ ਇਹ ਆਪਣੇ ਪੱਥਰ ਦੇ ਪਹਾੜ ਹੁੰਦੇ ਆ, ਇੱਥੇ ਦਰਖਤ ਉੱਗਦੇ ਨਹੀਂ ਆ ਹਾਈ ਮਾਈ, ਕਿਤੇ ਕਿਤੇ ਮਿੱਟੀ ਹੁੰਦੀ ਹੈ, ਇਹਦੇ ਕਰਕੇ ਉੱਗ ਜਾਂਦੇ ਆ। ਇਹ ਹਿਮਾਚਲ ਵਾਂਗਾ ਪਹਾੜ ਨਹੀਂ ਹੈਗੇ ਇੱਥੇ ਮਿੱਟੀ ਵਾਲੇ, ਪੱਥਰ ਦੇ ਪਹਾੜ ਇੱਥੇ ਬਹੁਤ ਮੁਸ਼ਕਲ ਨਾਲ ਦਰਖਤ ਹੁੰਦੇ ਆ। ਪਰ ਫੇਰ ਵੀ ਦੇਖੋ ਪੂਰਾ ਕਵਰ ਕਰਕੇ ਰੱਖਿਆ, ਜਿੱਦਾਂ ਇਹ ਮੈਕਲੋਡਗੰਜ ਦੇ ਦਰਖਤ ਹੁੰਦੇ ਆ, ਏਰੀਆ ਆਂਦਾ ਉਹ ਵਾਲਾ। ਤੇ ਬਸ ਗੋਂਪੇ 'ਚ ਪਹੁੰਚਣ ਵਾਲੇ ਆ ਅਸੀਂ, ਪਿੱਛੋਂ ਦੀ ਘੁੰਮ ਕੇ ਤੇ ਬਸ ਇਹ ਇੱਕ ਗੇਟ ਦੀ ਐਂਟਰੈਂਸ ਆ ਗਈ ਆ। ਤੇ ਗੋਂਪੇ ਦੇ ਥੱਲੇ ਹੀ ਚੱਲਦੇ ਆ ਇੱਕ ਹਿਸਾਬ ਦੇ, ਅਸੀਂ ਹਾਂ ਪੂਰਾ ਘੁੰਮ ਗਏ ਆ। ਤੇ ਉੱਤੇ ਜਾ ਕੇ ਵੇਖਦੇ ਆ ਕੋਈ ਹੋਰ ਟੂਰਿਸਟ ਆਇਆ ਵਾ, ਕਿਉਂਕਿ ਕਈਆਂ ਨੂੰ ਇਸ ਗੋਂਪੇ ਬਾਰੇ ਪਤਾ, ਕਈਆਂ ਨੂੰ ਨਹੀਂ ਵੀ ਪਤਾ ਹੈਗਾ, ਤੇ ਇੰਨਾ ਜ਼ਿਆਦਾ ਲੋਕਾਂ ਨੂੰ ਪਤਾ ਨਹੀਂ ਹੈ। ਤੇ ਉੱਥੇ ਪਾਰਕਿੰਗ ਆ, ਸਾਹਮਣੇ ਇੱਕ ਗੱਡੀ ਲੱਗੀ ਆ। ਤੇ ਬਾਕੀ ਦਾ ਏਰੀਆ ਤੁਹਾਨੂੰ ਦਿਖਾਨੇ ਆ ਤੇ ਸਕੂਟਰੀ ਖਿਲਾਰ ਕੇ ਆਪਣੀ। ਤੇ ਮੇਰੇ ਹਿਸਾਬ ਨਾਲ ਉੱਤੇ ਵੀ ਪਾਰਕਿੰਗ ਹੈਗੀ ਆ। ਇਹ ਰਸਤਾ ਘੁੰਮ ਤੇ ਰਿਹਾ ਵਾ, ਤੇ ਬਾਕੀ ਦੇਖ ਲੈਂਦੇ ਹਾਂ, ਥੋੜ੍ਹਾ ਜਿਹਾ ਹੋਰ ਘੁੰਮ ਕੇ ਜਾਣਾ ਸੀ ਅਜੇ।
ਤੇ ਉੱਤੋਂ ਤੁਹਾਨੂੰ ਮੈਂ ਵਿਊ ਦੱਸਾਂਗਾ ਕਿੰਨਾ ਸੋਹਣਾ ਵਿਊ ਆ। ਤੇ ਹਾਂ, ਇਹੀ ਪਾਰਕਿੰਗ ਆ। ਇਹ ਜੇ ਗੋਂਪਾ ਆ ਗਿਆ ਉਹ ਵਾਲਾ, ਜਿਹੜੇ ਗੋਂਪੇ ਦੀ ਅਸੀਂ ਗੱਲ ਕਰ ਰਹੇ ਸੀ ਆ ਜੀ। ਤੇ ਹੁਣ ਪਤਾ ਨਹੀਂ ਟੂਰਿਸਟ ਲੋਕਾਂ ਦੇ ਟੂਰਿਸਟ ਲੋਕਾਂ ਦੀਆਂ ਗੱਡੀਆਂ ਵਾ ਦੋ ਚਾਰ ਇੱਕ ਇੱਥੋਂ ਦੇ ਲੋਕਲ ਲਾਮਾ ਲੋਕਾਂ ਦੀਆਂ। ਤੇ ਆਪਾਂ ਪਹਿਲਾਂ ਸਕੂਟਰੀ ਲਾਉਂਦੇ ਹਾਂ ਇੱਥੇ ਪਾਰਕਿੰਗ 'ਚ ਆਪਣੀ। ਤੇ ਹੁਣ ਤੁਹਾਨੂੰ ਮੈਂ ਏਰੀਆ ਦੱਸਦਾ। ਲੋ ਵੀ ਅਸੀਂ ਪਹੁੰਚ ਚੁੱਕੇ ਆ ਮਾਥੋ ਗੋਂਪਾ। ਆਹ ਦੇਖੋ, ਇੱਥੋਂ ਮੈਂ ਤੁਹਾਨੂੰ ਵਿਊ ਚੈੱਕ ਕਰਾਉਣਾ ਕਿੰਨਾ। ਆਹ ਦੇਖੋ ਮਾਥਾ ਮਾਥੋ ਗੋਂਪਾ। ਤੇ ਉੱਤੇ ਜਾ ਕੇ ਦੇਖਦੇ ਹਾਂ ਕੋਈ ਟੂਰਿਸਟ ਹੈਗਾ ਕਿ ਨਹੀਂ ਹੈਗਾ। ਤੇ ਆਹ ਪਹਾੜ ਜਿਹੜੇ ਸਾਡੇ ਉੱਥੋਂ ਬੜੇ ਦੂਰੋਂ ਲੱਭਦੇ ਆ, ਆਹ ਲਾਗੇ ਆ ਗਏ ਜੀ, ਆਹ ਦੇਖੋ। ਤੇ ਇਹ ਤੇ ਚਲੋ ਠੀਕ ਹੈ, ਤੁਹਾਨੂੰ ਮੈਂ ਇੱਧਰ ਦਾ ਵਿਊ ਦੱਸਦਾ। ਦੇਖੋ, ਆਹ ਚੈੱਕ ਕਰੋ। ਇੱਕ ਤੇ ਮੇਨ ਚੀਜ਼ ਤੁਹਾਨੂੰ ਮੈਂ ਦੱਸਦਾ, ਆਹ ਦੇਖੋ ਇਹ ਕੀ ਬਣਾਇਆ ਹੋਇਆ ਇਹਨਾਂ ਨੇ, ਆਹ ਦੇਖੋ। ਤੇ ਹਵਾ ਚੱਲ ਰਹੀ ਹੈ, ਤੁਹਾਨੂੰ ਪਤਾ ਲੱਗ ਰਿਹਾ ਹਵਾ ਕਿੰਨੀ ਚੱਲ ਰਹੀ ਹੈ। ਤੇ ਹੁਣ ਵਿਊ ਚੈੱਕ ਕਰੋ ਉੱਥੋਂ ਦਾ, ਕਿਆ ਸੋਹਣਾ ਵਿਊ ਵੇਖੋ। ਤੇ ਠੰਡ, ਮੈਂ ਜਿਹੜੀ ਤੁਹਾਨੂੰ ਮੈਂ ਗੱਲ ਕਹੀ ਸੀ ਠੰਡ ਬਾਰੇ, ਤੇ ਠੰਡ ਉੱਤੇ ਹਵਾ ਬਹੁਤ ਜ਼ਿਆਦਾ ਠੰਡੀ ਆ। ਤੇ ਠਿਕਸੇ ਮੋਨੈਸਟਰੀ ਆ ਦੇਖੋ ਹੁਣ ਇੱਥੋਂ ਲੱਭ ਰਹੀ ਹੈ ਜਿੱਥੇ ਅਸੀਂ ਰਹਿੰਦੇ ਆ, ਇਹ ਠਿਕਸੇ ਮੋਨੈਸਟਰੀ ਆ। ਤੇ ਉੱਥੋਂ ਮੈਂ ਆਇਆ ਮੈਂ, ਦੇਖੋ ਕਿੰਨੀ ਦੂਰ ਆ। ਤੇ ਉਹ ਥੱਲੇ ਆ, ਇੱਥੋਂ ਤੁਹਾਨੂੰ ਆਪ ਪਤਾ ਲੱਗ ਜਾਣਾ ਠਿਕਸੇ ਮੋਨੈਸਟਰੀ ਕਿੰਨੀ ਥੱਲੇ ਆ। ਤੇ ਬਹੁਤ ਜ਼ਿਆਦਾ ਉਚਾਈ ਤੇ ਅਸੀਂ ਖੜੇ ਆ ਤੇ ਹਵਾ ਇੱਥੇ ਸੋਹਣਾ ਵਾ। ਹੁਣ ਅੰਦਰ ਜਾ ਕੇ ਦੇਖਦੇ ਆ ਵੀ ਕੋਈ ਕੀ ਹਿਸਾਬ ਕਿਤਾਬ ਆ, ਕਿੰਨੇ ਟੂਰਿਸਟ ਆਏ ਦੇ ਆ, ਕੀ ਬਣਾਇਆ ਦਾ ਕੀ ਨਹੀਂ। ਐਗਜ਼ੈਕਟਲੀ ਕਿਹੜਾ ਰਸਤਾ ਉਹ ਸਾਨੂੰ ਪਤਾ ਨਹੀਂ, ਪਰ ਦੇਖਦੇ ਆ। ਫਿਲਹਾਲ ਇੱਧਰ ਨੂੰ ਤੁਰ ਤੇ ਪਏ ਆ ਅਸੀਂ ਵੀ ਇਹ ਰਸਤਾ ਜਾਂ ਦੂਸਰਾ। ਤੇ ਇਹ ਸਟਰਕਚਰ ਆ ਥੋੜਾ ਗੋਂਪੇ ਦਾ। ਥੱਲੇ ਉਹ ਦਰਖਤ ਲੱਭ ਰਹੇ ਤੁਹਾਨੂੰ, ਥੱਲੇ ਉਹ ਉਧਰੋਂ ਇੱਕ ਦਰਿਆ ਵੀ ਜਾ ਰਿਹਾ, ਪਾਣੀ ਦੀ ਆਵਾਜ਼ ਤੁਹਾਨੂੰ ਆਉਂਦੀ ਹੋਣੀ ਹੈ। ਮੈਂ ਜ਼ੂਮ ਕਰਕੇ ਦੱਸਦਾ, ਦੇਖੋ, ਆਹ ਦੇਖੋ ਜ਼ੂਮ ਕੀਤਾ ਹੋਇਆ ਮੈਂ। ਤੇ ਦਰਿਆ ਵੀ ਜਾ ਰਿਹਾ। ਤੇ ਹਰਿਆਲੀ ਚੈੱਕ ਕਰੋ ਤੁਸੀਂ, ਕਿਆ ਸੋਹਣੀ ਹਰਿਆਲੀ ਹੈ। ਤੇ ਸਿਆਲ 'ਚ ਤੇ ਇੱਥੇ ਕੁਝ ਲੱਭਦਾ ਨਹੀਂ ਜੇ, ਇੱਕ ਪੱਤਾ ਵੀ ਨਹੀਂ ਲੱਭਦਾ। ਤੇ ਹੁਣ ਆਹ ਰਸਤਾ ਤਾਂ ਸ਼ਾਇਦ ਇਹੀ ਲੱਗ ਰਿਹਾ, ਜਾ ਕੇ ਦੇਖਦੇ ਹਾਂ। ਤੇ ਬਾਕੀ ਉੱਪਰ ਨੂੰ ਜਾਂਦੇ ਹਾਂ ਅਸੀਂ। ਇਹ ਸਟੇਅਰਸ ਆ। ਫਿਲਹਾਲ ਤਾਂ ਸਭ ਬੰਦ ਹੀ ਲੱਗ ਰਿਹਾ ਇੱਥੇ, ਕਿਉਂਕਿ ਟੂਰਿਸਟ ਆ ਨਹੀਂ ਰਹੇ ਇੰਨੇ। ਤੇ ਹੁਣ ਉੱਤੇ ਜਾ ਕੇ ਦੇਖਦੇ ਹਾਂ ਕੋਈ ਟੂਰਿਸਟ ਹੈਗਾ ਕਿ ਨਹੀਂ ਹੈਗਾ। ਆ ਮੇਨ ਐਂਟਰਸ ਆ, ਆਹ ਦੇਖੋ ਇਹਨਾਂ ਦਾ ਕਲਚਰ ਹੀ ਅਲੱਗ ਆ। ਤੇ ਉੱਤੇ ਜਾ ਕੇ ਖੁੱਲੇ ਦਾ ਤਾਂ ਹੈਗਾ, ਇਹ ਦੇਖਦੇ ਆ।
ਸਾਹ ਇੱਥੇ ਕਾਫੀ ਚੜ੍ਹ ਜਾਂਦਾ ਆਕਸੀਜਨ ਕਰਕੇ, ਆਕਸੀਜਨ ਦੀ ਕਮੀ ਕਰਕੇ। ਤੇ ਇਹ ਹੈ ਇਹਨਾਂ ਦੇ ਪ੍ਰੇਅਰ ਵੀਲ, ਇਹਨੂੰ ਹਿਲਾਉਂਦੇ ਹਿਲਾਉਂਦੇ ਜਾਂਦੇ ਆ। ਇੱਥੇ ਬਹੁਤ ਜ਼ਿਆਦਾ ਚੜ੍ਹਦਾ, ਉਹਦਾ ਕਾਰਨ ਇਹੀ ਵੀ ਇੱਥੇ ਆਕਸੀਜਨ ਘੱਟ ਆ ਤੇ ਜਲਦੀ ਥੱਕ ਜਾਂਦਾ ਬੰਦਾ। ਤੇ ਅੰਦਰ ਐਂਟਰ ਹੋ ਗਏ ਅਸੀਂ, ਪਰ ਲੋਕ ਹੀ ਲੱਗੇ ਹੋਏ ਆ ਜ਼ਿਆਦਾ ਤਾਂ, ਕੋਈ ਖਾਸ ਚੀਜ਼ ਹੈ ਨਹੀਂ ਇੱਥੇ। ਇੱਦਾਂ ਦਾ ਕੁਝ ਏਰੀਆ ਤੇ ਇੱਥੇ ਤਾਂ ਲੋਕ ਹੀ ਲੱਗੇ ਹੋਏ, ਟੂਰਿਸਟ ਹੈ ਹੀ ਨਹੀਂ ਇਸ ਵਾਰ, ਬਹੁਤ ਘੱਟ ਆ। ਸਟਰਕਚਰ ਚੈੱਕ ਕਰੋ ਤੇ ਉੱਤੋਂ ਕੁਝ ਕੁਝ ਇਹ ਠਿਕਸੇ ਮੋਨੈਸਟਰੀ ਦੀ ਤਰ੍ਹਾਂ ਹੀ ਬਣਿਆ ਹੋਇਆ ਦੇਖਿਆ ਜਾਏ ਤੇ। ਤੇ ਬਾਕੀ ਕੋਈ ਖਾਸ ਟੂਰਿਸਟ ਲੱਗ ਨਹੀਂ ਰਿਹਾ ਇਹਦੇ, ਨਾ ਕੋਈ ਦਿਖਾਈ ਦੇ ਰਿਹਾ। ਮੇਨ ਮੰਦਿਰ ਸ਼ਾਇਦ ਉੱਤਰ ਹੋਣਾ, ਉੱਤੇ ਹੋਣਾ, ਉੱਤੇ ਜਾ ਕੇ ਦੇਖਦੇ ਹਾਂ ਅਸੀਂ ਜੇ ਕੁਝ ਮਿਲਦਾ ਤੇ। ਸਟੇਟਸ ਨੇ ਤੇ ਇੱਧਰ ਵੀ ਇੱਕ ਦਰਵਾਜ਼ਾ ਹੈਗਾ, ਉਹ ਤੇ ਲੋਕ ਕੀਤਾ ਹੋਇਆ। ਤੇ ਇੱਧਰ ਉੱਪਰ ਜਾ ਕੇ ਦੇਖਦੇ, ਸ਼ਾਇਦ ਮੰਦਿਰ ਹੋਵੇ ਉੱਪਰ। ਤੇ ਜੀ ਸਰ, ਚਲੋ ਇੱਕ ਤੇ ਲੱਭਿਆ ਸਾਨੂੰ। ਇਹ ਤੁਸੀਂ ਦੇਖ ਸਕਦੇ ਹੋ, ਮੰਦਿਰ ਨੂੰ ਤਾਂ ਲੋਕ ਲੱਗਿਆ ਹੋਇਆ ਸੀ ਤੇ ਅਸੀਂ ਗੁਰੂ ਜੀ ਨੂੰ ਕਹਿ ਕੇ ਓਪਨ ਕਰਾਇਆ। ਤੇ ਇਹ ਅੰਦਰ ਦਾ ਸਟਰਕਚਰ ਆ ਮੰਦਿਰ ਦਾ, ਇੱਥੇ ਬਹਿ ਕੇ ਪੂਜਾ ਕਰਦੇ ਆ ਬੁੱਧਿਸਟ ਮੌਂਕ ਜਿਹਨੂੰ ਕਹਿੰਦੇ ਆ, ਲਾਮਾ ਲੋਕ। ਤੇ ਮੇਰੇ ਨਾਲ ਇੱਕ ਅੰਗਰੇਜ਼ੀ ਟੂਰਿਸਟ ਵੀ ਸੀ, ਜਿਹੜੇ ਆਏ ਹੋਏ ਆ ਇਟਲੀ ਤੋਂ, ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਤੇ ਮੰਦਿਰ ਨੂੰ ਓਪਨ ਕਰਾਇਆ, ਦੇਖ ਸਕਦੇ ਹੋ। ਤੇ ਦੇਖੋ, ਇੱਥੋਂ ਤੇ ਇੱਦਾਂ ਹੁੰਦਾ ਵਾ ਵੀ ਜਿੰਨੇ ਟੂਰਿਸਟਾਂ ਤੇ ਜ਼ਿਆਦਾ ਹੋਣ, ਤੇ ਇੱਥੋਂ ਦੇ ਲਾਮਾ ਲੋਕ ਤਾਂ ਜਿਹੜਾ ਗੁਰੂ ਜੀ ਨੇ ਖੋਲ੍ਹਿਆ, ਉਹ ਕਹਿ ਰਿਹਾ ਵੀ ਟੂਰਿਸਟ ਨਹੀਂ ਆਉਣੇ ਚਾਹੀਦੇ, ਟੂਰਿਸਟ ਆਉਂਦੇ ਆ ਤੇ ਗੰਦ ਪਾਉਂਦੇ ਆ। ਦੇਖ ਲਓ, ਇਹ ਲੋਕ ਹੈ ਇਹ ਕਹਿ ਰਹੇ ਆ। ਤੇ ਬਾਕੀ ਤੁਸੀਂ ਆਹ ਸਟੈਚੂ ਸਟੈਚੂ ਦੇਖ ਸਕਦੇ ਹੋ ਮਹਾਤਮਾ ਬੁੱਧ ਜੀ ਦਾ।
ਇਹ ਸਭ ਸਟਰਕਚਰ। ਤੇ ਇੱਥੇ ਸਾਨੂੰ ਇੱਕ ਗੋਰਾ ਲੋਕ ਮਿਲਿਆ ਸੀ ਤੇ ਉਹਦੇ ਨਾਲ ਕਾਫੀ ਗੱਲਾਂ ਬਾਤਾਂ ਕੀਤੀਆਂ। ਹੁਣ ਇੰਗਲਿਸ਼ ਕਦੀ ਬੋਲੀ ਨਹੀਂ ਹੈ ਤੇ ਕਿੱਥੋਂ ਬੋਲਣੀ ਆਣੀ ਹੈ ਥੋੜ੍ਹੀ ਬਹੁਤੀ। ਖੜੇ ਹੋਏ ਆ, ਉਹਨਾਂ ਨੂੰ ਮੈਂ ਗਾਈਡ ਕੀਤਾ, ਮੈਂ ਥਿਕਸੇ ਮੋਨੈਸਟਰੀ ਜਾਓ ਤੁਸੀਂ, ਇੱਥੇ ਵੀ ਘੁੰਮੋ। ਤੇ ਬਾਕੀ ਇਹ ਸਾਰਾ ਏਰੀਆ ਤੁਸੀਂ ਦੇਖ ਲਓ। ਤੇ ਹੁਣ ਅਸੀਂ ਜਾ ਰਹੇ ਹਾਂ ਕਿਉਂਕਿ ਇੱਥੇ ਓਪਨ ਹੀ ਨਹੀਂ ਕੀਤੇ ਉੱਪਰ ਵਾਲੇ ਲਾਮਾ ਜੀ ਨੇ, ਕਹਿੰਦੇ ਵੀ ਇੱਥੇ ਟੂਰਿਸਟ ਨਾ ਆਏ ਤੇ ਚੰਗਾ, ਪਤਾ ਨਹੀਂ ਕਿਉਂ ਕਹਿੰਦੇ ਆ। ਤੇ ਚਲੋ ਬਾਕੀ ਤੁਹਾਨੂੰ ਮਿਲਦੇ ਆ ਥੋੜ੍ਹਾ ਜਿਹਾ ਅੱਗੇ ਵਲੋਗ ਦੇ ਵਿੱਚ।